ਛੱਡ ਦੋ ਬਸ, ਗਏ ਆ। CM ਤਾਂ ਗਿਆ, ਛੱਡ ਦੋ। ਤੁਹਾਡਾ ਫੜਨ ਦਾ ਕੋਈ ਮਤਲਬ ਨਹੀਂ, ਛੱਡ ਦੋ, ਛੱਡ ਦੋ। ਮੈਂ CM ਛੱਡਿਆ, ਚਲਾ ਗਿਆ, ਤੁਹਾਡਾ ਸਾਨੂੰ ਫੜਨ ਦਾ ਕੋਈ ਹੱਕ ਨਹੀਂ। ਬਸ ਅਸੀਂ ਹੀ ਬਣਾਇਆ ਤੇ ਅਸੀਂ ਜਿਤਾਇਆ ਇਹਨੂੰ।
ਫੜਿਆ ਨਹੀਂ, ਠੀਕ ਹੈ।
ਅਸੀਂ ਬਣਾਇਆ, ਅਸੀਂ ਵੋਟਾਂ ਪਾ ਕੇ ਜਿਤਾਇਆ ਇਹਨੂੰ, ਸੁੱਤਾ ਰਹਿਣੇ ਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੌਲਾ ਨਹੀਂ ਪਾਉਂਦੇ ਅਸੀਂ, ਅਸੀਂ ਰੌਲਾ ਨਹੀਂ ਪਾਉਂਦੇ। ਤੁਹਾਨੂੰ ਲੱਗਦਾ ਰੌਲਾ ਪਾਉਂਦੇ ਅਸੀਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਚੜਾ ਦੇ ਉੱਤੇ। ਪੰਜਾਬ ਸਰਕਾਰ ਮੁਰਦਾਬਾਦ। ਚਲੋ ਪਿੱਛੇ ਆ ਜਾ। ਪੰਜਾਬ ਸਰਕਾਰ ਮੁਰਦਾਬਾਦ। ਜਾ ਨਿਕਲ ਜਾ ਹਰਾਮਦਿਆ, ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ, ਤੈਨੂੰ ਕਿਸੇ ਨੇ ਨਹੀਂ ਪਾਉਣੀਆਂ। ਤੂੰ ਜਿੱਤ ਕੇ ਵਿਖਾ, ਜਿੱਤ ਕੇ। ਖਾਲੀ ਠੇਂਗਾ ਲੈ ਕੇ ਆਇਆ ਤੇ ਠੇਂਗਾ ਹੀ ਲੈ ਕੇ ਜਾਏਗਾ, ਤੈਨੂੰ ਕੁਛ ਨਹੀਂ ਮਿਲਣਾ ਤੈਨੂੰ। ਜਾ ਜਾ, ਪੈਸੇ ਤੇ ਖਰੀਦ ਤੇਰੇ ਸਾਰੇ ਹਰਾਮਦਿਆ, ਸੁੱਤਾ ਰਹਿਣੇ ਆ ਤੂੰ, ਤੇਰਾ ਕੱਖ ਨਾ ਰਵੇ ਤੇਰਾ। ਜਿਹੜਾ ਤੂੰ ਸਾਡੇ ਬਿਜਲੀ ਬੋਰਡ ਮੁਲਾਜ਼ਮਾਂ ਦੇ ਨਾਲ ਕਰਦਾ ਨਾ, ਤੇਰਾ ਕੱਖ ਨਾ ਰਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਅੱਗੇ ਚਲੇ ਗਏ ਹੋ।
ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।